ਆਪਾਂ ਚਲੀ ਸੀ ਉਹ ਕਹਿੰਦੀ ਅਫਸਰੋ ਚਲੋ ਜੀ, ਆਪਾਂ ਵੇਖਣਾ ਤੇ ਇਹ ਹੈ ਯਾਰ।
ਕੰਨਿਆ ਕੰਡਾ ਮੇਰੇ ਮੁੰਡੇ ਨੂੰ ਪਹਿਲਾਂ ਮਜ਼ਦੂਰ ਲੱਗੇ ਰਹੇ, ਪਹਿਲਾਂ ਮਜ਼ਦੂਰ ਲੱਗੇ ਰਹੇ, ਫਿਰ ਮੈਂ ਸੁੱਖਿਆ ਦੇ ਕਮਲਜੀਤ ਦਾ ਬਿਆਨ ਦੇ ਕੁੱਤੇ ਦੇ ਕੰਜਰਾਂ ਦਾ ਬਿਆਨ ਮੈਂ ਜਾਊਂਗੀ, ਮੈਂ ਜਾਊਂਗੀ।
ਆਪਾਂ ਚਲੀ ਸੀ ਉਹ ਕਹਿੰਦੀ ਅਫਸਰੋ ਚਲੋ ਜੀ, ਆਪਾਂ ਵੇਖਣਾ ਤੇ ਇਹ ਹੈ ਯਾਰ।
ਕੰਨਿਆ ਕੰਡਾ ਮੇਰੇ ਮੁੰਡੇ ਨੂੰ ਪਹਿਲਾਂ ਮਜ਼ਦੂਰ ਲੱਗੇ ਰਹੇ, ਪਹਿਲਾਂ ਮਜ਼ਦੂਰ ਲੱਗੇ ਰਹੇ, ਫਿਰ ਮੈਂ ਸੁੱਖਿਆ ਦੇ ਕਮਲਜੀਤ ਦਾ ਬਿਆਨ ਦੇ ਕੁੱਤੇ ਦੇ ਕੰਜਰਾਂ ਦਾ ਬਿਆਨ ਮੈਂ ਜਾਊਂਗੀ, ਮੈਂ ਜਾਊਂਗੀ।
ਸਰ, ਕੀ ਕਹਿਣਾ ਚਾਹੁੰਦੇ, ਜਿਹੜੀ ਡੈੱਡ ਬੋਡੀ ਮਿਲੀ ਹੈ, ਡੈੱਡ ਬੋਡੀ ਕਿੱਥੋਂ ਮਿਲੀ ਹੈ ਤੇ ਕਿਹਦੇ ਵੱਲੋਂ ਤਲਾਹ ਤੁਹਾਨੂੰ ਦਿੱਤੀ ਗਈ?
ਡੈੱਡ ਬੋਡੀ ਸਰ ਮਿਲੀ ਸਾਨੂੰ ਜੀ ਡੀਐਨਆਰ ਹੋਟਲ ਦੇ ਪੁਲ ਦੇ ਥੱਲਿਓਂ। ਉਹਨੂੰ ਮੁੜ ਕੇ ਪੁਲਿਸ ਹਸਪਤਾਲ ਲੈ ਗਏ ਆ, ਉਹਨਾਂ ਨੇ ਇਹਨੂੰ ਮ੍ਰਿਤਕ ਐਲਾਨ ਕਰਤਾ। ਉਹ ਇੱਕ ਉਹਦੇ ਕੋਲ ਵੀਡੀਓ ਵਾ, ਵੀਡੀਓ ਦੇ ਵਿੱਚ ਕਹਿਣ ਡਿਆ ਵੀ ਮੈਂ ਕਵਲਜੀਤ ਕੰਡਾ ਤੇ ਪ੍ਰਿੰਸ ਕੰਡੇ ਦੇ ਮੈਂ ਕੋਲ ਮਰਨ ਡਿਆ ਵਾ। ਉਹਨੇ ਵੀਡੀਓ ਬਣਾ ਕੇ ਉਹਦੇ ਕੋਲ ਹੈ ਜੀ।
ਕਾਰਨ ਕੀ ਰਿਹਾ ਜੀ ਇਹਦਾ?
ਕਾਰਨ ਕੋਈ ਇਹਨਾਂ ਦਾ ਕਮੇਟੀਆਂ ਕਮੇਟੀ ਦਾ ਰੌਲਾ ਸੀ, ਪ੍ਰਿੰਸ ਕੰਡੇ ਦਾ ਤੇ ਕਵਲਜੀਤ ਕੰਡੇ ਦਾ।
ਤੇ ਕਿੰਨੇ ਸਮੇਂ ਤੋਂ ਦੁਕਾਨ ਤੋਂ ਬਾਹਰ ਕੱਢ ਦਿੱਤਾ ਗਿਆ ਜੀ?
ਉਹ ਦੁਕਾਨ ਤੋਂ ਮੁੜ ਕੇ ਉਹ ਜਿਹੜਾ ਪਰਚਾ ਸੀ ਉਹਨਾਂ ਤੇ ਹੋਇਆ ਸੀ ਤੇ ਉਹ ਮੁੜ ਕੇ ਇਹਨੇ ਪਵਾ ਲਿਆ ਆਪਣੇ ਸਿਰ ਤੇ।
ਮਾਲਕਾਂ ਦਾ ਪਰਚਾ ਸੀ?
ਮਾਲਕਾਂ ਦਾ ਪਰਚਾ ਸੀ।
ਕਾਹਦਾ ਪਰਚਾ ਸੀ?
ਕੋਈ ਕਮੇਟੀਆਂ ਕਮੇਟੀਆਂ ਦਾ ਸੀ ਇਹਨਾਂ ਦਾ।
ਅੱਛਾ ਜੀ।
ਤੇ ਮੁੜ ਕੇ ਇੱਥੇ ਪਰਚਾ ਕਰੇ ਤੇ ਕਰੇ ਇੱਥੇ ਕਰਾ ਲਿਆ, ਮੁੜ ਕੇ ਜੀ ਉਹਨਾਂ ਜ਼ਮਾਨਤ ਨਹੀਂ ਕਰਾਈ, ਇਹਨੂੰ ਕੰਮ ਤੋਂ ਵੀ ਕੱਢਤਾ ਇਹਦਾ ਕਰਕੇ ਇਹਨੇ।
ਇਹ ਨੌਜਵਾਨ ਦਾ ਨਾਮ ਕੀ ਹੈ ਤੇ ਕਿੰਨਾ ਸਮਾਂ ਜੇਲ੍ਹ ਦੇ ਵਿੱਚ ਰਿਹਾ ਹੈ?
ਨੌਜਵਾਨ ਦਾ ਜੇਲ੍ਹ ਦਾ ਤਾਂ ਨਹੀਂ ਪਤਾ ਕਿੰਨਾ ਚਿਰ ਰਿਹਾ ਵਾ, ਤੇ ਨਾਮ ਇਹਦਾ ਸੁਖਵਿੰਦਰ ਸਿੰਘ ਹੈ, ਸੁਖਵਿੰਦਰ
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਸੁਖਵਿੰਦਰ ਸਿੰਘ ਸੁੱਤਾ ਸੁਲਤਾਨ ਪਿੰਡ ਦਾ।
ਤਾਂ ਹੁਣ ਤੁਹਾਡੇ ਵੱਲੋਂ ਪੋਸਟਮਾਰਟਮ ਕਰਵਾਇਆ ਜਾ ਰਿਹਾ ਜੀ ਇਹਦਾ?
ਹਾਂਜੀ, ਪੋਸਟਮਾਰਟਮ ਕਰਾਉਣ ਦਾ।
ਤਾਂ ਜਿਹੜੇ ਜਿਨ੍ਹਾਂ ਕਰਕੇ ਇਹ ਮਰਿਆ ਵਾ, ਲਾਈਵ ਹੋ ਗਏ ਜਿਹੜੀ ਵੀਡੀਓ ਦੱਸੀ, ਉਹਨਾਂ ਦੇ ਉੱਪਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਤੇ ਜੋ ਵੀ ਰਿਪੋਰਟ ਆਵੇਗੀ।
ਮੇਰਾ ਨਾਮ ਵਰਿੰਦਰ ਸਿੰਘ ਆ।
ਹਾਂਜੀ, ਤੇ ਕਿੱਥੋਂ ਰਹਿਣ ਵਾਲੇ ਹੋ?
ਮੈਂ ਮਕਬੂਲਪੁਰ ਏਰੀਏ ਦਾ।
ਹਾਂਜੀ, ਕੀ ਗੱਲਬਾਤ ਹੋਈ ਆ ਮੁੰਡੇ ਨਾਲ?
ਗੱਲ ਇਦਾਂ ਜੇ ਭਾਜੀ ਵੀ ਇਹ ਨਾ ਬਚਪਨ ਤੋਂ ਉਹਨਾਂ ਨਾਲ ਸੁਨਿਆਰਿਆਂ ਨਾਲ ਕੰਮ ਕਰਦੇ ਨਾ ਜਿਨ੍ਹਾਂ ਦੇ, ਉਹਨਾਂ ਦੇ ਕੋਈ ਨਾ ਮੁਕੱਦਮਾ ਦਰਜ ਹੋਇਆ ਸੀ ਰਿਸ਼ਤੇਦਾਰੀ 'ਚ, ਉਹਨਾਂ ਦਾ ਕੋਈ ਸੁਨਿਆਰਿਆਂ ਦਾ ਆਪਸੇ ਸੁਨਿਆਰਿਆਂ ਨਾਲ ਕੋਈ ਲੈਣ ਦੇਣ ਸੀ, ਠੀਕ ਜੇ। ਉਹ ਉਹਨਾਂ ਤੋਂ ਦੁਖੀ ਹੋ ਕੇ ਬੰਦੇ ਕਿਸੇ ਨੇ ਸੁਸਾਈਡ ਕਰ ਲਿਆ।
ਕਾਹਦੀ ਕਮੇਟੀ ਪਾਈ ਸੀ ਉਹਨਾਂ ਨੇ?
ਪਤਾ ਨਹੀਂ, ਇਹ ਤਾਂ ਉਹਨਾਂ ਨੂੰ ਉਹਨਾਂ ਨੂੰ ਪਤਾ ਹੋਊਗਾ ਜੀ।
ਹੂੰ
ਵਿਚਲਾ ਇਹ ਗੱਲ ਜੇ ਵੀ ਇਹਨਾਂ ਵੇਖ ਲਿਆ ਵੀ ਇਹ ਸਾਡਾ ਲੇਬਰ ਆ ਤੇ ਇਹ ਕੰਮ ਕਰਦਾ ਵਾ, ਇਹਨੂੰ ਹਰਾਸਮੈਂਟ ਕਰਦੇ ਰਹੇ। ਇਹਨੂੰ ਕਹਿੰਦੇ ਤੂੰ ਦੁਕਾਨ ਖੋਲ, ਤੇਰੀ ਨਹੀਂ ਕੋਈ ਗੱਲ, ਤੂੰ ਬਹਿ, ਠੀਕ ਜੇ।
ਹੂੰ
ਆ ਫਰਾਰ ਹੋ ਗਿਆ। ਇਹ ਤੇ ਨਜਾਇਜ਼ ਪਰਚਾ ਕਰਵਾਤਾ ਉਹਨਾਂ ਨੇ, ਇਨਵੋਲਵ ਕਰਾਤਾ ਪਰਚੇ ਦੇ ਵਿੱਚ, ਠੀਕ ਜੇ।
ਹੂੰ
ਉਸ ਤੋਂ ਬਾਅਦ ਇਹਦੀ ਔਖੇ ਸੌਖੇ ਹੋ ਗਏ, ਅਸੀਂ ਜ਼ਮਾਨਤ ਕਰਾਈ ਆ। ਮੁੜ ਕੇ ਇਹਨੂੰ ਡਿਊਟੀ ਤੋਂ ਵੀ ਜਵਾਬ ਦੇ ਦਿੱਤਾ ਵਾ ਤੇ ਇਹ ਵਿਚਾਰਾ ਮੁੜ ਕੇ ਬਹੁਤ ਤੰਗ ਪਰੇਸ਼ਾਨ ਉਦੋਂ ਦਾ ਕਰਦੇ ਰਹੇ ਤੇ ਤਰੀਕਾਂ ਭੁਗਤਣੇ ਵਿਚਾਰਾ ਇਕੱਲਾ ਹੀ ਜਾਂਦਾ ਸੀ। ਇਹਦੇ ਅੱਗੇ ਪਿੱਛੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ। ਹਾਂਜੀ, ਆਹ ਗੱਲ ਹੋਈ ਜੇ। ਉਸ ਤੋਂ ਬਾਅਦ ਇਹਨੂੰ ਸਗੋਂ ਹਰਾਸਮੈਂਟ ਕਰਦੇ ਹੀ ਆਣ ਕੇ।
ਤਾਂ ਉਹਦੇ ਵੱਲੋਂ ਵੀਡੀਓ ਦੇ ਵਿੱਚ ਕੀ ਕਿਹਾ ਗਿਆ ਜਿਹੜੀ ਵੀਡੀਓ ਬਣਾਈ?
ਵੀਡੀਓ 'ਚ ਕਿਹਾ ਗਿਆ ਵੀ ਆਹ ਬੰਦੇ ਦੇ ਕਰਕੇ ਮੈਂ ਦੁਖੀ ਹੋ ਕੇ ਸੁਸਾਈਡ ਕਰਨ ਲੱਗਾ ਵਾਂ, ਠੀਕ ਜੇ। ਨਾਂ ਲਿਆ ਉਹਨਾਂ ਨੇ, ਉਹਦਾ ਮੁੰਡੇ ਦਾ ਨਾਂ ਲਿਆ, ਉਹਦੇ ਡੈਡੀ ਦਾ ਵੀ ਨਾਂ ਲਿਆ ਵਾ, ਜਿਨ੍ਹਾਂ ਤੋਂ ਦੁਖੀ ਹੋ ਕੇ ਕਰਨ ਦਿਆ ਮੈਂ।
ਅੱਛਾ ਜੀ। ਤਾਂ ਹੁਣ ਦੁਕਾਨ ਬੰਦ ਹੈ ਜੀ ਉਹਨਾਂ ਦੀ?
ਦੁਕਾਨ ਉਹਨਾਂ ਦੀ ਭਾਜੀ ਚੱਲਣ ਡਿਆ, ਕਾਰੋਬਾਰ ਉਹਨਾਂ ਦਾ ਚੱਲਣ ਡਿਆ। ਇਹ ਗਰੀਬ ਨੂੰ ਉਹਨਾਂ ਘਰੇ ਬਾਤਾ ਸੀ ਤੇ ਬੈਟਰੀ ਰਿਕਸ਼ਾ ਅਸੀਂ ਸਗੋਂ ਪੈਸੇ ਇਕੱਠੇ ਕਰਕੇ ਤੇ ਉਹਨੂੰ ਬੈਟਰੀ ਰਿਕਸ਼ਾ ਲੈ ਕੇ ਦਿੱਤਾ ਵੀ ਚਲਾ ਤੂੰ ਆਪਣਾ।
ਉਹਨਾਂ ਤੋਂ ਦੁਖੀ ਹੋ ਗਏ ਕੰਮ ਕੀਤਾ।
ਹਾਂਜੀ ਹਾਂਜੀ।
ਉਹ ਮਤਲਬ ਕੋਈ ਇਹਨਾਂ ਕਾਰਵਾਈ ਨਹੀਂ ਕੀਤੀ, ਪਰਚਾ ਸਗੋਂ ਉਲਟੇ ਇਹਨਾਂ ਨੇ ਪਾਤਾ, ਕਿਉਂਕਿ ਉਹਨਾਂ ਦੀ ਰਿਸ਼ਤੇਦਾਰੀ ਆਪ ਦੀ ਖੁਦ ਦਾ ਕੋਈ ਮੈਟਰ। ਉਹਨਾਂ ਵੇਖਿਆ ਵੀ ਇਹ ਮਾੜੇ ਬੰਦੇ ਦੇ ਪਰਚਾ ਕਰਾ ਦਿੰਦੇ ਆ, ਵੀ ਚੱਲ ਕੋਈ ਖਰਚਾ ਪਾਣੀ ਦੇਵਾਂਗੇ। ਮੁੜ ਕੇ ਉਹਨਾਂ ਪੁੱਛਿਆ ਨਹੀਂ, ਜ਼ਮਾਨਤਾਂ ਤੱਕ ਵੀ ਸਾਰਾ ਕੁਝ ਕਰਾਇਆ ਸੀ।
ਤਾਂ ਹੁਣ ਇੱਥੇ ਪੁਲਿਸ ਪਹੁੰਚੀ ਆ, ਕੀ ਗੱਲਬਾਤ ਹੋਈ ਇਹਨਾਂ ਨਾਲ?
ਇਹ ਗੱਲਬਾਤ ਹੋਈ ਹੈ, ਕਹਿਣ ਦੇ ਵੀ ਜੋ ਬਣਦੀ ਕਾਰਵਾਈ ਕਰਾਂਗੇ, ਪਰਚਾ ਕਰਾਂਗੇ ਜੋ ਇਹਨਾਂ ਦਾ। ਬਾਕੀ ਹੁਣ ਜੋ ਵੀ ਆ ਐਸਐਚਓ ਸਾਹਿਬ ਦੱਸਣਗੇ ਜੋ ਵੀ ਆ। ਆਹ ਇੰਨੀ ਕੁ ਗੱਲ ਚੱਲਣ ਦੀ ਜੇ। ਹੁਣ ਪੋਸਟਮਾਰਟਮ ਕਰਾ ਕੇ ਲੈ ਕੇ ਜਾਵਾਂਗੇ, ਜੋ ਵੀ ਆ ਉਹ ਨਤੀਜੇ ਜਾਂ ਹੀ ਹੋਊਗਾ ਨੇ। ਆਹ ਗੱਲ ਜੇ ਸਾਰੀ।